Chal Ve Kisaan Mna Challiye, ਸ਼ਬਦਾਂ ਦੀ ਫਸਲ ਉਗਾਉਣ ਨੂੰ। ਚੱਲ ਵੇ ਕਿਸਾਨ ਮਨਾ ਚੱਲੀਏ, ਸ਼ਬਦਾਂ ਦੀ ਫਸਲ ਉਗਾਉਣ ਨੂੰ। ਹੋਇਆ ਕੀ ਜੇ ਚੋਗ ਚੁਗ ਹੋ ਗਏ, ਹੋਇਆ ਕੀ ਜੇ ਚੋਗ ਚੁਗ ਹੋ ਗਏ, ਬੜਾ ਕੁਝ ਅਜੇ ਵੀ ਬਚਾਉਣ ਨੂੰ। ਚੱਲ ਵੇ ਕਿਸਾਨ ਮਨਾ ਚੱਲੀਏ, ਸ਼ਬਦਾਂ ਦੀ ਫਸਲ ਉਗਾਉਣ ਨੂੰ। ਹੋ ਆਪਣਾ ਅਨਾਜ ਅਸੀਂ ਆਪ ਹੀ ਚੱਕੀ ਦਿਆਂ ਪੁੜਾਂ ਵਿੱਚ ਪੀਹ ਲਿਆ। ਕੁੜਤੀ ਜਾਂ ਝੱਗਾ ਕੋਈ ਪਾਟਿਆ, ਉਹ ਵੀ ਆਪੇ ਸੂਈ ਨਾਲ ਸੀ ਲਿਆ, ਉਹ ਵੀ ਆਪੇ ਸੂਈ ਨਾਲ ਸੀ ਲਿਆ। ਆਤਮਾ ਜੇ ਲੀਰਾਂ ਲੀਰਾਂ ਹੋ ਗਈ, ਆਤਮਾ ਜੇ ਲੀਰਾਂ ਲੀਰਾਂ ਹੋ ਗਈ, ਦੱਸੋ ਕਿਹੜਾ ਆਊਗਾ ਸਿਉਣ ਨੂੰ। ਓ ਚੱਲ ਵੇ ਕਿਸਾਨ ਮਨਾ ਚੱਲੀਏ। ਸ਼ਬਦਾਂ ਦੇ ਨਾਲ ਬਾਬੇ ਜਿੱਤ ਲਏ ਬਾਬਰਾਂ ਦੇ ਦਿਲ ਜੋ ਕਠੋਰ ਸੀ। ਉਹ ਜੰਗ ਵਿੱਚ ਗੁਰੂ ਸਿੰਘਾਂ ਤੋਰਿਆ, ਜੰਗਾਂ ਤੋਂ ਵੀ ਅੱਗੇ ਕੁਝ ਹੋਰ ਸੀ, ਜੰਗ ਤੋਂ ਵੀ ਅੱਗੇ ਕੁਝ ਹੋਰ ਸੀ। ਪੜ੍ਹ ਕੇ ਜ਼ਫਰਨਾਮਾ ਤੁਰਿਆ, ਪੜ੍ਹ ਕੇ ਜ਼ਫਰਨਾਮਾ ਤੁਰਿਆ, ਜਾਬਰ ਵੀ ਭੁੱਲ ਬਖਸ਼ਾਉਣ ਨੂੰ। ਓ ਚੱਲ ਵੇ ਕਿਸਾਨ ਮਨਾ ਚੱਲੀਏ। ਛੰਦ ਟੱਪੇ ਸ਼ੀਰਫੀ ਤੇ ਕਾਫੀਆਂ, ਕਿੰਨੇ ਰੰਗ ਸਾਹਿਤ 'ਚ ਸਮਾ ਗਏ। ਕਿਰਤੀ ਨੇ ਬੋਲੀ ਮਾਂ ਪੰਜਾਬੀ ਦੇ, ਬੰਜਰਾਂ 'ਚ ਬਾਗ ਨੇ ਉਗਾ ਗਏ। ਕਿੰਨੇ ਪੱਖ ਲੇਖਕਾਂ ਫਰੋਲ ਤੇ, ਕਿੰਨੇ ਪੱਖ ਲੇਖਕਾਂ ਫਰੋਲ ਤੇ, ਕਿੰਨਾ ਕੁਝ ਅਜੇ ਵੀ ਸੁਣਾਉਣ ਨੂੰ। ਓ ਚੱਲ ਵੇ ਕਿਸਾਨ ਮਨਾ ਚੱਲੀਏ। ਨਾ ਚੁੱਪ ਕਰ ਹੁਣ ਹਰਜਿੰਦਰਾ, ਚੁੱਪ ਵਿੱਚ ਹੁਣ ਨਾ ਭਲਾਈ ਵੇ। ਵੇਖ ਉਹਦੇ ਲਾਲ ਸੂਹੇ ਬੋਲਾਂ ਦੀ, ਫਿਰਦੇ ਨੇ ਸੁਰਖੀ ਲਗਾਈ ਵੇ, ਓਏ ਫਿਰਦੇ ਨੇ ਸੁਰਖੀ ਲਗਾਈ ਵੇ। ਟੀਵੀ ਅਖਬਾਰਾਂ ਤਾਂ ਬੇਚੈਨ ਨੇ, ਟੀਵੀ ਅਖਬਾਰਾਂ ਤਾਂ ਬੇਚੈਨ ਨੇ, ਫਿਰਦੇ ਨੇ ਚੁੱਪ ਕਰਵਾਉਣ ਨੂੰ। ਚੱਲ ਵੇ ਕਿਸਾਨ ਮਨਾ ਚੱਲੀਏ, ਸ਼ਬਦਾਂ ਦੀ ਫਸਲ ਉਗਾਉਣ ਨੂੰ। ਓਏ ਹੋਇਆ ਕੀ ਜੇ ਚੋਗ ਚੁਗ ਹੋ ਗਏ, ਹੋਇਆ ਕੀ ਜੇ ਚੋਗ ਚੁਗ ਹੋ ਗਏ, ਬੜਾ ਕੁਝ ਅਜੇ ਵੀ ਬਚਾਉਣ ਨੂੰ। ਚੱਲ ਵੇ ਕਿਸਾਨ ਮਨਾ ਚੱਲੀਏ, ਸ਼ਬਦਾਂ ਦੀ ਫਸਲ ਉਗਾਉਣ ਨੂੰ।